ਸਭ ਤੋਂ ਪਹਿਲਾਂ ਜਦੋਂ ਅਸੀਂ ਧਰਮਖੰਡ ਦਾ ਜ਼ਿਕਰ ਕਰਦੇ ਹਾਂ ਨਾ, ਤੇ ਧਰਮ ਦੀ ਪਰਿਭਾਸ਼ਾ ਨੂੰ ਜੇ ਸਮਝਣਾ ਹੋਵੇ ਨਾ, ਤੇ ਬੜਾ ਸਮਾਂ ਚਾਹੀਦਾ ਹੈ, ਕਿਉਂਕਿ ਗੁਰੂ ਪਾਤਸ਼ਾਹ ਨੇ ਧਰਮ ਦੀ ਪਰਿਭਾਸ਼ਾ ਗੁਰਬਾਣੀ ਦੇ ਅੰਦਰ ਅਨੇਕਾਂ ਪ੍ਰਮਾਣ ਦੇ ਕੇ ਸਾਡੇ ਸਾਹਮਣੇ ਬਿਆਨ ਕੀਤੀ ਹੈ। ਸੌਖਾ ਜਿਹਾ ਪ੍ਰਮਾਣ ਮੈਂ ਤੁਹਾਡੇ ਨਾਲ ਸਾਂਝਾ ਕਰਾਂ। ਜਦੋਂ ਅਸੀਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਅਸੀਂ ਇਹ ਪੰਕਤੀ ਪੜ੍ਹਦੇ ਹਾਂ। ਕਿਹੜੀ ਪੰਕਤੀ ਹੈ ਜੀ, ਕਿਸੇ ਨੂੰ ਯਾਦ ਹੈ ਜੀ? ਧਰਮ ਦੇ ਬਾਰੇ ਵਿੱਚ, ਜਿਹ 'ਚ ਗੁਰੂ ਪਾਤਸ਼ਾਹ ਨੇ ਕਿਹਾ ਸਾਰੇ ਧਰਮਾਂ ਦੇ ਨਾਲੋਂ ਇੱਕ ਧਰਮ ਚੰਗਾ ਹੈ। ਸਰਬ ਧਰਮ ਮਹਿ ਸ਼੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਕਹਿੰਦੇ ਸਾਰੇ ਧਰਮਾਂ ਦੇ ਨਾਲੋਂ ਸ਼੍ਰੇਸ਼ਟ ਧਰਮ ਕੀ ਹੈ? ਹੁਣ ਸਾਰੇ ਧਰਮਾਂ ਦੇ ਨਾਲ ਦਾ ਮਤਲਬ ਕੀ ਹੋਇਆ? ਵੀ ਸਾਰੇ ਧਰਮਾਂ ਨਾਲੋਂ ਹੋਰ ਵੀ ਧਰਮ ਨੇ, ਉਹ ਧਰਮ ਕਿਹੜੇ ਨੇ? ਇੱਥੇ ਕੋਈ ਦੂਜੇ ਮਤਾਂ ਦਾ ਜ਼ਿਕਰ ਨਹੀਂ ਹੋ ਰਿਹਾ। ਵੈਸੇ ਇੱਕ ਇੱਥੇ ਮੈਂ ਬੇਨਤੀ ਕਰਾਂ, ਅਸੀਂ ਜਦੋਂ ਗੱਲ ਕਰਦੇ ਹਾਂ, ਅਸੀਂ ਕਹਿੰਦੇ ਹਾਂ ਜੀ ਦੁਨੀਆ ਵਿੱਚ ਨਾ ਬਹੁਤ ਸਾਰੇ ਧਰਮ ਨੇ, ਪਰ ਗੁਰਬਾਣੀ ਇਸ ਗੱਲ ਨਾਲ ਸਹਿਮਤ ਨਹੀਂ। ਗੁਰੂ ਪਾਤਸ਼ਾਹ ਨੇ ਆਖਿਆ, ਕਹਿੰਦੇ ਧਰਮ ਇੱਕੋ ਹੀ ਹੈ, ਏਕੋ ਧਰਮ ਦ੍ਰਿੜੈ ਸੱਚ ਕੋਈ। ਸੱਚ ਨੂੰ ਦ੍ਰਿੜ ਕਰਨਾ ਅਸਲ ਦੇ ਵਿੱਚ ਧਰਮ ਕਮਾਉਣਾ ਹੈ, ਤੇ ਧਰਮ ਇੱਕੋ ਹੀ ਹੈ। ਉਹ ਕੀ ਹੈ? ਸੱਚ। ਜਿਹਨੇ ਸੱਚ ਨੂੰ ਦ੍ਰਿੜ ਕਰ ਲਿਆ ਨਾ, ਭਾਵ ਸੱਚ ਨੂੰ ਜਿਹਨੇ ਆਪਣੇ ਜੀਵਨ 'ਚ ਵਸਾ ਲਿਆ, ਉਹ ਧਰਮੀ ਹੋ ਗਿਆ, ਉਹ ਧਰਮੀ ਹੋ ਗਿਆ। ਤੇ ਜਦੋਂ ਅਸੀਂ ਗੱਲ ਕਰਦੇ ਆ ਨਾ ਵੀ ਹਿੰਦੂ ਧਰਮ, ਇਸਲਾਮ ਧਰਮ, ਕ੍ਰਿਸਚਨ ਧਰਮ, ਇਹ ਅਸਲ ਦੇ ਵਿੱਚ ਧਰਮ ਨਹੀਂ ਕਹਿਣਾ ਚਾਹੀਦਾ, ਇਹ ਮਤ ਨੇ ਵੱਖਰੇ ਵੱਖਰੇ। ਜਿਵੇਂ ਸਿੱਖ ਇੱਕ ਮੱਤ ਹੈ, ਹਿੰਦੂ ਮੱਤ ਹੈ, ਇਸਲਾਮ ਮੱਤ ਹੈ, ਕ੍ਰਿਸਚਨ ਮੱਤ ਹੈ, ਬੋਧੀ ਜਿਹੜਾ ਉਹ ਇੱਕ ਵੱਖਰਾ ਮੱਤ ਹੈ। ਇਹ ਵੱਖਰੇ ਵੱਖਰੇ ਮੱਤ ਨੇ, ਪਰ ਧਰਮ ਜਿਹੜਾ ਇਹਨਾਂ ਇੱਕੋ ਹੀ ਹੈ। ਤੇ ਗੁਰੂ ਪਾਤਸ਼ਾਹ ਨੇ ਇਹ ਗੱਲ ਸਾਡੇ ਸਾਹਮਣੇ ਰੱਖੀ, ਕਹਿੰਦੇ ਸਰਬ ਧਰਮ ਮਹਿ ਸ਼੍ਰੇਸ਼ਟ ਧਰਮ, ਜਿਹੜੇ ਦੁਨੀਆ ਵਿੱਚ ਹੋਰ ਵੀ ਧਰਮ ਮੰਨੇ ਜਾਂਦੇ ਨੇ। ਤੇ ਇੱਕ ਇੱਥੇ ਮੈਂ ਬੇਨਤੀ ਹੋਰ ਕਰਾਂ, ਵੇਖੋ ਸੰਸਾਰ ਵਿੱਚ ਨਾ ਧਰਮੀ ਹਰ ਬੰਦਾ ਹੈਗਾ ਜੇ, ਹਰ ਬੰਦਾ ਧਰਮੀ ਹੈ। ਇੱਥੋਂ ਤੱਕ ਇੱਕ ਚੋਰ ਵੀ ਧਰਮੀ ਜੇ, ਇੱਕ ਡਾਕੂ ਵੀ ਧਰਮੀ ਜੇ, ਇੱਕ ਲੁਟੇਰਾ ਵੀ ਧਰਮੀ ਜੇ, ਇੱਕ ਠੱਗੀਆਂ ਮਾਰਨ ਵਾਲਾ ਵੀ ਧਰਮੀ ਹੈ। ਪਤਾ ਕਿਵੇਂ? ਚੋਰ ਦਾ ਧਰਮ ਕੀ ਹੈ ਜੀ? ਚੋਰੀ ਕਰਨਾ। ਆਪਣੀ ਥਾਂ ਉੱਤੇ ਉਹ ਵੀ ਧਰਮੀ ਹੈ, ਕਿਉਂ? ਉਹਦਾ ਧਰਮ ਹੀ ਚੋਰੀ ਕਰਨਾ ਹੈ। ਇੱਕ ਠੱਗ ਹੈ, ਉਹਦਾ ਧਰਮ ਕੀ ਹੈ? ਠੱਗੀ ਮਾਰਨਾ ਹੈਗਾ, ਉਹ ਵੀ ਧਰਮੀ ਹੈ, ਪਰ ਉਸ ਧਰਮ ਵਿੱਚ ਸੱਚ ਨਹੀਂ ਹੈਗਾ। ਉਹ ਧਰਮ ਜਿਹੜਾ ਹੈ ਨਾ, ਉਹ ਬੰਦੇ ਨੂੰ ਕੂੜ ਵਾਲੇ ਪਾਸੇ ਲੈ ਕੇ ਜਾਂਦਾ। ਤੇ ਗੁਰੂ ਪਾਤਸ਼ਾਹ ਕਹਿੰਦੇ ਅਸਲ ਵਿੱਚ ਧਰਮ ਕੀ ਹੈ? ਏਕੋ ਧਰਮ ਦ੍ਰਿੜਾ ਸੱਚ ਕੋਈ। ਦੁਨੀਆ ਦੇ ਲੋਕਾਂ ਨੇ ਧਰਮ ਤੇ ਬਥੇਰੇ ਬਣਾ ਲਏ, ਪਰ ਗੁਰੂ ਪਾਤਸ਼ਾਹ ਨੂੰ ਇਹ ਗੱਲ ਕਹਿਣੀ ਪਈ। ਗੁਰੂ ਪਾਤਸ਼ਾਹ ਕਹਿੰਦੇ ਸਰਬ ਧਰਮ ਮਹਿ ਸ਼੍ਰੇਸ਼ਟ ਧਰਮ, ਸਾਰੇ ਧਰਮਾਂ ਵਿੱਚੋਂ ਸ਼੍ਰੇਸ਼ਟ ਕੀ ਹੈ? ਹਰ ਕੋ ਨਾਮ ਜਪ ਨਿਰਮਲ ਕਰਮ ਹਰ ਕੋ ਨਾਮ ਜਪ। ਜਪ ਦਾ ਮਤਲਬ ਹੁੰਦਾ ਦ੍ਰਿੜ ਕਰਨਾ। ਕਹਿੰਦੇ ਪ੍ਰਮਾਤਮਾ ਜੀ ਦੀ ਵਿਚਾਰ ਨੂੰ, ਪ੍ਰਮਾਤਮਾ ਦੇ ਨਾਮ ਨੂੰ ਆਪਣੇ ਅੰਦਰ ਦ੍ਰਿੜ ਕਰ ਤੇ ਵਿਚਾਰ ਨੂੰ ਅੰਦਰ ਵਸਾ ਕੇ ਕੀ ਕਰ? ਨਿਰਮਲ ਕਰਮ। ਨਿਰਮਲ ਕਰਮ ਦਾ ਮਤਲਬ ਮੈਲ ਤੋਂ ਰਹਿਤ ਕਰਮ ਆਪਣੇ ਜੀਵਨ ਵਿੱਚ ਕਰਨੇ ਸ਼ੁਰੂ ਕਰ ਦੇ, ਜਿਨ੍ਹਾਂ ਵਿੱਚ ਕਿਸੇ ਪ੍ਰਕਾਰ ਦੀ ਕੋਈ ਮੈਲ ਨਾ ਹੋਵੇ, ਜੀਵਨ ਸੋਹਣਾ ਬਣ ਜਾਵੇ, ਜਿੱਥੇ ਸੱਚ ਹੋਵੇ। ਪਰ ਅੱਜ ਵੇਖੋ ਸੰਸਾਰ ਦੇ ਵਿੱਚ ਮਨੁੱਖ ਜਦੋਂ ਦਾਅਵਾ ਕਰਦਾ ਹੈ ਨਾ ਧਰਮੀ ਹੋਣ ਦਾ, ਦੇਖੋ ਦਾਅਵਾ ਤੇ ਹਰ ਕੋਈ ਕਰਦਾ ਹੈ, ਤੇ ਕਈ ਵਾਰ ਬੰਦਾ ਸਾਰੀ ਜ਼ਿੰਦਗੀ ਦਾਅਵੇ ਕਰਦਾ ਰਹਿ ਜਾਂਦਾ ਹੈ, ਪਰ ਧਰਮ ਜੀਵਨ ਵਿੱਚ ਕਮਾਇਆ ਨਹੀਂ ਹੁੰਦਾ। ਸਾਰੀ ਜ਼ਿੰਦਗੀ ਦਾਅਵਿਆਂ ਵਿੱਚ ਹੀ ਨਿਕਲ ਜਾਂਦੀ ਹੈ। ਬੜੇ ਸੱਜਣ ਤੁਸੀਂ ਐਸੇ ਵੀ ਸੰਸਾਰ ਵਿੱਚ ਵੇਖੇ ਹੋਣਗੇ ਜਿਹੜੇ ਨਾ ਵਿਚਾਰੇ ਸਵੇਰੇ 2:30 ਵਜੇ ਉੱਠਦੇ ਨੇ, 3 ਵਜੇ ਉੱਠਦੇ ਨੇ। ਉੱਠਣਾ ਮਾੜੀ ਗੱਲ ਨਹੀਂ, ਚੰਗੀ ਗੱਲ ਹੈ, ਪਰ ਜਦੋਂ ਉੱਠੇ ਨਾ ਸਵੇਰੇ ਉਹਨਾਂ ਨੇ ਉੱਠ ਕੇ ਬਾਣੀ ਵੀ ਪੜ੍ਹੀ ਹੈ, ਉਹਨਾਂ ਨੇ ਸਹਿਜ ਪਾਠ ਵੀ ਕਰ ਲਿਆ ਏ, ਸਵੇਰੇ ਉਹ ਗੁਰਦੁਆਰੇ ਵੀ ਆ ਗਏ ਨੇ। ਉੱਠੇ ਸੀਗੇ 2:30 3 ਵਜੇ, ਹੁਣ ਸਵੇਰੇ ਉੱਠ ਕੇ ਪਾਠ ਕਰ ਲਿਆ, ਵੱਜੇ ਜਦੋਂ 9 10 ਵਜੇ, ਹੁਣ ਢਿੱਡ ਦੇ ਵਿੱਚ ਨਾ ਇੱਕ ਉਬਾਲ ਉੱਠਦਾ ਏ ਵੀ ਮੈਂ ਸਵੇਰੇ 3 ਵਜੇ ਉੱਠਿਆ ਸੀ ਪਰ ਦੱਸਿਆ ਕਿਸੇ ਨੂੰ ਨਹੀਂ ਹੈਗਾ, ਤੇ ਕਿਉਂ ਨਾ ਹੁਣ ਸਾਂਝ ਪਾਈ ਜਾਵੇ ਇਸ ਗੱਲ ਦੀ, ਕਿਉਂਕਿ ਬੰਦੇ ਨੂੰ ਹੰਕਾਰ ਹੋ ਗਿਆ ਨਾ ਉਸ ਚੀਜ਼ ਦਾ ਵੀ ਮੈਂ ਸਵੇਰੇ 3 ਵਜੇ ਉੱਠਿਆ ਸੀ। ਫਿਰ ਉਹ ਨਾ ਕਿਸੇ ਕੋਲ ਜਾਣਗੇ, ਉੱਥੇ ਜਾ ਕੇ ਬੈਠਣਗੇ ਥੋੜੀ ਦੇਰ, ਹਲਕੀ ਜੀ ਨਾਲ ਝਪਕੀ ਲਾ ਲਈ ਥੋੜੀ ਦੇਰ ਵਾਸਤੇ, ਕੁਰਸੀ ਤੇ ਬੈਠੇ ਬੈਠੇ ਨਾ ਝਪਕੀ ਲਾ ਲਈ, ਝਪਕੀ ਲਾ ਲਈ ਦਿਖਾਉਣ ਵਾਸਤੇ। ਫਿਰ ਥੋੜੀ ਦੇਰ ਬਾਅਦ ਅੱਖਾਂ ਖੋਲੀਆਂ, ਸਾਹਮਣੇ ਵਾਲੇ ਨੇ ਪੁੱਛਿਆ ਵੀ ਨਹੀਂ ਵੀ ਤੁਸੀਂ ਸੁੱਤੇ ਕਿਉਂ ਸੀਗੇ, ਤੇ ਉਹਨੂੰ ਆਪੇ ਦੱਸਦੇ ਪਏ, ਓਹੋ ਜੀ ਝਪਕੀ ਲੱਗ ਗਈ, ਸਵੇਰੇ 3 ਵਜੇ ਉੱਠੇ ਸੀ ਨਾ, ਇਸ ਕਰਕੇ ਨੀਂਦ ਆ ਰਹੀ ਸੀ। ਵੀ ਅਗਲੇ ਨੇ ਤੇ ਪੁੱਛਿਆ ਹੀ ਨਹੀਂ ਤੁਹਾਨੂੰ, ਪਰ ਤੁਸੀਂ ਆਪੇ ਦੱਸੀ ਜਾਂਦੇ ਹੋ, ਅਗਲੇ ਨੇ ਤੇ ਪੁੱਛਿਆ ਨਹੀਂ ਨਾ। ਇਹਦਾ ਮਤਲਬ ਵੀ ਬੰਦਾ ਜਿਹੜਾ ਧਰਮ ਕਮਾਉਂਦਾ ਹੈ ਨਾ, ਉਹ ਦੂਜਿਆਂ ਨੂੰ ਦੱਸਣ ਵਾਸਤੇ ਕਮਾ ਰਿਹਾ। ਗੁਰੂ ਪਾਤਸ਼ਾਹ ਕਹਿੰਦੇ ਦੂਜਿਆਂ ਨੂੰ ਦੱਸਣ ਵਾਸਤੇ ਧਰਮ ਨਾ ਕਮਾ, ਧਰਮ ਕਮਾਉਣਾ ਹੈ ਆਪਣੇ ਵਾਸਤੇ ਕਮਾ। ਜੇ ਬਾਣੀ ਪੜ੍ਹਨੀ ਹੈ ਨਾ, ਮੈਂ ਆਪਣੇ ਵਾਸਤੇ ਪੜ੍ਹਨੀ ਹੈ, ਕਿਸੇ ਹੋਰ ਵਾਸਤੇ ਨਹੀਂ ਪੜ੍ਹਨੀ। ਜੇ ਜੀਵਨ ਨੂੰ ਮੈਂ ਸੱਚ ਦੇ ਮਾਰਗ ਉੱਤੇ ਤੋਰਨਾ ਹੈ, ਆਪਣੇ ਵਾਸਤੇ ਕਰਨਾ ਹੈ, ਕਿਸੇ ਹੋਰ ਵਾਸਤੇ ਥੋੜੀ ਨਾ ਕਰਨਾ ਹੈ। ਇਹਦਾ ਮਤਲਬ ਇਹ ਥੋੜੀ ਨਾ ਕਿ ਹੁਣ ਮੇਰਾ ਅਖਬਾਰ ਦੇ ਵਿੱਚ ਨਾਮ ਆਉਣਾ ਚਾਹੀਦਾ ਜੀ ਇਹ ਭਾਈ ਸਾਹਿਬ ਸਵੇਰੇ 3 ਵਜੇ ਉੱਠਦੇ ਨੇ, ਜਾਂ ਟੀਵੀ ਉੱਤੇ ਉੱਥੇ ਤੁਹਾਨੂੰ ਦਿਖਾਣ ਵੀ ਇਹ 3 ਵਜੇ ਉੱਠਿਆ ਕਰਦੇ ਨੇ, 4 ਵਜੇ ਉੱਠਿਆ ਕਰਦੇ। ਉਹ ਬੰਦਿਆ ਤੂੰ ਆਪਣੇ ਵਾਸਤੇ ਕਰਨਾ ਹੈ। ਪਰ ਬੰਦੇ ਨੂੰ ਬਾਣੀ ਪੜ੍ਹ ਕੇ ਵੀ ਹੰਕਾਰ ਹੋ ਗਿਆ। ਤੇ ਮੈਂ ਇੱਕ ਬੇਨਤੀ ਕਰਦਾ ਹੁੰਦਾ, ਵੇਖੋ ਦੁਨੀਆ ਦੇ ਵਿੱਚ ਨਾ ਕਿਸੇ ਬੰਦੇ ਦਾ ਬੈਂਕ ਬੈਲੈਂਸ ਬਹੁਤ ਹੋਵੇ, ਉਹਦੇ ਕੋਲ ਕਰੋੜਾਂ ਰੁਪਈਆ ਹੋਵੇ, ਵੱਡੀਆਂ ਗੱਡੀਆਂ ਹੋਣ, ਬਹੁਤ ਕੁਝ ਹੋਵੇ, ਬੜਾ ਅਮੀਰ ਹੋਵੇ, ਤੇ ਉਹਨੂੰ ਹੰਕਾਰ ਬੜਾ ਹੋਵੇ ਇਸ ਗੱਲ ਦਾ ਵੀ ਮੈਂ ਬੜਾ ਅਮੀਰ ਆ, ਮੇਰੇ ਵਰਗਾ ਬੰਦਾ ਪੂਰੇ ਸ਼ਹਿਰ ਦੇ ਵਿੱਚ ਕੋਈ ਨਹੀਂ ਹੈਗਾ, ਪੂਰੇ ਦੇਸ਼ ਦੇ ਵਿੱਚ ਕੋਈ ਨਹੀਂ ਹੈਗਾ। ਹੰਕਾਰ ਹੈ ਉਸ ਬੰਦੇ ਨੂੰ। ਤੇ ਇਹ ਵਾਲਾ ਜਿਹੜਾ ਉਹਦਾ ਹੰਕਾਰ ਹੈ ਨਾ, ਜੇ ਉਹ ਗੁਰਬਾਣੀ ਨਾਲ ਸਾਂਝ ਪਾ ਲਵੇ ਨਾ, ਛੇਤੀ ਦੂਰ ਹੋ ਸਕਦਾ। ਪਰ ਇੱਕ ਹੰਕਾਰ ਬੰਦੇ ਨੂੰ ਇਹ ਹੈ ਜਿਹੜਾ ਉਹਨੂੰ ਬਾਣੀ ਪੜ੍ਹ ਕੇ ਹੋ ਗਿਆ ਹੈ।
ਇੱਕ ਹੰਕਾਰ ਉਹਨੂੰ ਇਹ ਵੀ ਹੋ ਗਿਆ ਹੈ ਵੀ ਹੈ ਕੋਈ ਮੇਰੇ ਵਰਗਾ ਨਿਤਨੇਮੀ, ਹੈ ਕੋਈ ਮੇਰੇ ਵਰਗਾ ਅਖੰਡ ਪਾਠੀ। ਇੱਕ ਬੰਦੇ ਨੂੰ ਇਹ ਵੀ ਹੰਕਾਰ ਹੈ ਨਾ। ਹੁਣ ਜਦੋਂ ਬੰਦੇ ਦੇ ਅੰਦਰ ਇਹ ਹੰਕਾਰ ਆ ਗਿਆ ਨਾ, ਇਹ ਹੰਕਾਰ ਦੂਰ ਕਰਨਾ ਬੜਾ ਹੀ ਔਖਾ ਹੋ ਜਾਂਦਾ। ਫਿਰ ਬੰਦੇ ਦੀ ਐਸੀ ਅਵਸਥਾ ਬਣ ਜਾਂਦੀ ਹੈ ਕਿ ਇਹ ਬੰਦਾ ਹੁਣ ਵੀ ਗਿਆ ਤੇ ਹੁਣ ਵੀ ਗਿਆ ਤੇ ਹੁਣ ਵੀ ਗਿਆ। ਕਿਉਂ? ਕਿਉਂਕਿ ਬਾਣੀ ਪੜ੍ਹ ਕੇ ਹੰਕਾਰ ਹੋ ਗਿਆ ਹੈ। ਬਾਣੀ ਪੜ੍ਹ ਕੇ। ਪਿੱਛੇ ਜੇ ਨਾ ਫੇਸਬੁੱਕ ਦੇ ਉੱਤੇ, ਇੰਟਰਨੈਟ ਦੇ ਉੱਤੇ ਇੱਕ, ਸ਼ਾਇਦ ਤੁਸੀਂ ਵੀ ਉਹ ਫੋਟੋ ਵੇਖੀ ਹੋਵੇ, ਇੱਕ ਬੀਬੀ ਜੀ ਦੀ ਫੋਟੋ ਬਣਾ ਕੇ ਨਾ ਕਿਸੇ ਨੇ ਥੱਲੇ ਉਹਦੇ ਲਿਖਿਆ ਹੋਇਆ ਵੀ ਇਹ ਬੀਬੀ ਜੀ ਨੇ ਜਿਹੜੇ ਇਹਨਾਂ ਨੇ ਨਾ 151 ਅਖੰਡ ਪਾਠ ਕੀਤੇ ਨੇ ਤੇ ਇੱਕੋ ਚੌਂਕੜੇ ਦੇ ਵਿੱਚ ਕਰਦੇ ਨੇ, 48 ਘੰਟੇ ਲਗਾਤਾਰ ਹੀ ਬੈਠੇ ਰਹਿੰਦੇ ਨੇ। ਤੇ ਜਦੋਂ ਮੈਂ ਖਬਰ ਪੜ੍ਹੀ, ਮੈਨੂੰ ਇੱਕ ਵੀਰ ਨੇ ਉਹ ਤਸਵੀਰ ਭੇਜੀ। ਪਹਿਲਾਂ ਤੇ ਮੈਂ ਸੋਚਿਆ, ਮੈਂ ਕਿਹਾ ਹੋ ਸਕਦਾ ਹੋਊਗਾ ਵੀ ਕਰ ਲੈਂਦੇ ਹੋਣਗੇ, ਪਰ ਫਿਰ ਜਦੋਂ ਡੂੰਘਾਈ ਦੇ ਨਾਲ ਜਾ ਕੇ ਉਸ ਗੱਲ ਦੇ ਉੱਤੇ ਵਿਚਾਰ ਕੀਤੀ ਨਾ ਵੀ ਇਹਨਾਂ ਨੇ 151 ਪਾਠ ਕਰ ਲਏ, ਜਦੋਂ ਕੀਤੇ ਹੋਣਗੇ ਲਾਗੇ ਕਿਸੇ ਨੂੰ ਬਿਠਾਇਆ ਹੋਏਗਾ ਵੀ ਗਿਣੋ ਬਈ ਮੈਂ ਕਰਦੀ ਪਈ ਆ, ਜਾਂ ਤੇ ਆਪ ਗਿਣੇ ਹੋਣਗੇ। ਤੇ ਗੁਰੂ ਪਾਤਸ਼ਾਹ ਨੇ ਤੇ ਕਿਹਾ ਵੀ ਆਸ਼ਿਕ ਇਹ ਨਾ ਆਖੀਐ ਜੇ ਲੇਖੈ ਵਰਤੈ ਸੋਏ, ਵੀ ਆਸ਼ਿਕ ਉਹਨੂੰ ਆਖਦੇ ਹੀ ਨਹੀਂ ਜਿਹੜਾ ਲੇਖਿਆਂ 'ਚ ਪੈ ਜਾਵੇ। ਤੇ ਫਿਰ 151 ਅਖੰਡ ਪਾਠ ਕਰ ਲਏ, ਇਹ ਗਿਣਤੀ ਕਿਉਂ ਕੀਤੀ ਗਈ? ਵੀ ਜਿਹਨੇ 151 ਅਖੰਡ ਪਾਠ ਕੀਤੇ ਹੋਣ ਉਹਨੂੰ ਤੇ ਪਤਾ ਹੋਣਾ ਚਾਹੀਦਾ ਨਾ। ਇਹਦਾ ਮਤਲਬ ਆਸਾ ਕੀ ਵਾਰ ਦੀ ਇਹ ਪੰਕਤੀ 151 ਵਾਰੀ ਤਾਂ ਪੜ੍ਹੀ ਹੋਏਗੀ ਨਾ, ਪਰ ਉੱਥੇ ਗਿਣਤੀ ਹੋਈ। ਉਸ ਤੋਂ ਬਾਅਦ ਨਾਲੇ ਇਹ ਵੀ ਗੱਲ ਵੀ ਬੀਬੀ ਜੀ ਜਦੋਂ ਇੱਕ ਵਾਰੀ ਚੌਂਕੜਾ ਮਾਰ ਕੇ ਬਹਿ ਜਾਂਦੇ ਨੇ ਨਾ, ਤੇ ਪੂਰੇ ਦਾ ਪੂਰਾ ਅਖੰਡ ਪਾਠ ਜਿਹੜਾ ਏ ਉਹ ਕਰਕੇ ਹੀ ਉੱਠਦੇ ਨੇ 48 ਘੰਟੇ ਬਾਅਦ। ਇਹ ਚੀਜ਼ ਜਿਹੜੀ ਹੈ ਉਹ ਮੀਡੀਆ ਦੇ ਵਿੱਚ ਪ੍ਰਚਾਰੀ ਜਾ ਰਹੀ ਹੈ। ਵੇਖੋ, ਮੈਨੂੰ ਪਤਾ ਨਹੀਂ ਬੀਬੀ ਜੀ ਕਰਦੇ ਹੋਣਗੇ ਜਾਂ ਨਹੀਂ ਕਰਦੇ ਹੋਣਗੇ, ਪਰ ਜਦੋਂ ਮੈਂ ਵੇਖਦਾ ਵਾਂ ਨਾ ਆਮ ਸਮਾਜ ਦੇ ਵਿੱਚ, ਸਾਡੇ ਕਿਸੇ ਵੀਰ ਨੇ 2 ਘੰਟੇ ਦੀ ਵੀ ਰੋਲ ਲਾਈ ਹੋਵੇ ਨਾ, ਉਹਨੂੰ ਕਦੀ ਪੁੱਛਿਓ ਜਾ ਕੇ, ਜਿਹਨੇ ਕਦੀ 4 ਘੰਟੇ ਦੀ ਰੋਲ ਲਾਈ ਹੋਏ ਉਹਨੂੰ ਪੁੱਛਿਓ ਜਾ ਕੇ ਵੀ ਉਸ ਤੋਂ ਬਾਅਦ ਉਹਦਾ ਹਾਲ ਕੀ ਹੁੰਦਾ ਹੈ। ਤੇ 48 ਘੰਟੇ ਲਗਾਤਾਰ, ਅੱਛਾ ਚਲੋ ਮੰਨ ਲਿਆ ਬੀਬੀ ਜੀ ਕਰ ਲੈਂਦੇ ਹੋਣਗੇ, ਇਹ ਗੱਲ ਬਾਹਰ ਕਿੱਦਾਂ ਆਈ? ਇਹ ਗੱਲ ਬਾਹਰ ਕਿੱਦਾਂ ਆਈ? ਕਰਦੇ ਹੋਣਗੇ, ਆਪਣੇ ਘਰੇ ਕਰਦੇ ਹੋਣਗੇ, ਕਰਨ, ਇਹ ਗੱਲ ਬਾਹਰ ਕਿੱਦਾਂ ਨਿਕਲ ਆਈ? ਜਾਂ ਤੇ ਬੀਬੀ ਜੀ ਨੇ ਦੱਸਿਆ ਹੋਏਗਾ ਵੀ ਮੇਰੀ ਇਹ ਫੋਟੋ ਬਣਾ ਕੇ ਪਾਓ ਇੰਟਰਨੈਟ ਉੱਤੇ ਤਾਂ ਕਿ ਦੁਨੀਆ ਦੇ ਲੋਕਾਂ ਨੂੰ ਪਤਾ ਲੱਗੇ, ਜਾਂ ਘਰਦਿਆਂ ਨੇ ਪਾਈ ਹੋਏਗੀ। ਇਹਦਾ ਮਤਲਬ ਵੀ ਕਿਤੇ ਨਾ ਕਿਤੇ ਹੰਕਾਰ ਹੈਗਾ ਏ। ਤੇ ਦੂਜੀ ਗੱਲ ਇੱਕ ਹੋਰ ਨੋਟ ਕਰਿਓ ਵੀ ਇੰਨੀ ਦੇਰ 2 ਦਿਨ ਹੀ ਹੁੰਦੇ ਨਾ 48 ਘੰਟੇ ਜੀ, ਹਾਂਜੀ 2 ਦਿਨ ਹੁੰਦੇ ਨੇ ਨਾ, ਭੁੱਖ ਨਹੀਂ ਲੱਗੀ, ਪਾਣੀ ਦੀ ਪਿਆਸ ਨਹੀਂ ਲੱਗੀ, ਤੇ ਬੰਦੇ ਨੂੰ ਲੈਟਰਿਨ ਬਾਥਰੂਮ ਤੇ ਜਾਣਾ ਹੀ ਪੈਂਦਾ ਏ, ਵੀ ਕੁਝ ਵੀ ਨਹੀਂ। ਇਹਦਾ ਮਤਲਬ ਵੀ ਇਹ ਜਿਹੜਾ ਧਰਮ ਨੂੰ ਨਾ ਔਖਾ ਬਣਾ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਹੁਣ ਕਿਸੇ ਨੌਜਵਾਨ ਨੂੰ ਤੁਸੀਂ ਆਖੋ ਵੀ ਆਹ ਵੇਖ, ਐਦਾਂ ਦਾ ਧਰਮ ਕਮਾਏਂਗਾ ਨਾ ਰੱਬ ਸਿੱਧਾ ਮਿਲੂ ਤੈਨੂੰ, ਤੇਰੀ ਸਵਰਗ ਦੀ ਟਿਕਟ ਕੱਟੀ ਜਾਣੀ ਹੈ ਸਿੱਧੀ, ਵੀਜ਼ਾ ਤੈਨੂੰ ਬਾਬਾ ਜੀ ਨੇ ਲਾ ਕੇ ਦੇਣਾ ਹੈ, ਫਲਾਣੇ ਮਹਾਂਪੁਰਖ ਕਹਿੰਦੇ ਨੇ ਇਦਾਂ ਕਰਿਆ ਕਰੋ। ਇਦਾਂ ਦਾ ਪ੍ਰਚਾਰ ਹੋ ਰਿਹਾ ਸਾਡੇ ਸਮਾਜ ਵਿੱਚ। ਤੇ ਹੁਣ ਕਿਸੇ ਨੌਜਵਾਨ ਨੂੰ ਤੁਸੀਂ ਆਖੋ, ਉਹ ਕਹੇਗਾ ਛੱਡੋ ਪਰੇ, 48 ਘੰਟੇ ਕੌਣ ਬੈਠੇਗਾ, ਇੱਥੇ ਤੇ 1 ਘੰਟਾ ਪਾਠ ਕਰਨਾ ਬੜਾ ਔਖਾ ਹੈ, ਤੇ ਮੈਂ 48 ਘੰਟੇ ਨਹੀਂ ਬਹਿ ਸਕਦਾ। ਉਹ ਧਰਮ ਹੀ ਛੱਡ ਜਾਵੇਗਾ। ਕਿਉਂਕਿ ਅਸੀਂ ਨਾ ਆਪਣੇ ਬੱਚਿਆਂ ਸਾਹਮਣੇ, ਆਪਣੇ ਨੌਜਵਾਨਾਂ ਸਾਹਮਣੇ ਧਰਮ ਜਿਹੜਾ ਹੈ ਨਾ ਬੜਾ ਅਜੀਬ ਜਿਹਾ ਬਣਾ ਕੇ ਪੇਸ਼ ਕੀਤਾ। ਜਿਹੜਾ ਧਰਮ ਗੁਰੂ ਗ੍ਰੰਥ ਸਾਹਿਬ ਦਾ ਧਰਮ ਸੀ ਨਾ, ਉਹ ਨਹੀਂ ਅਸੀਂ ਦੱਸਿਆ, ਪਰ ਜਿਹੜਾ ਸਾਡਾ ਆਪਣਾ ਬਣਾਇਆ ਹੋਇਆ ਧਰਮ ਸੀ ਨਾ, ਆਪਣੇ ਮਨ ਦੇ ਮੁਤਾਬਕ ਬਣਾਇਆ ਹੋਇਆ, ਅਸੀਂ ਉਹ ਚੀਜ਼ ਦੁਨੀਆ ਦੇ ਵਿੱਚ ਪ੍ਰਚਾਰਦੇ ਪਏ ਹਾਂ, ਉਹ ਚੀਜ਼ ਪ੍ਰਚਾਰ ਰਹੇ ਹਾਂ। ਤੁਸੀਂ ਇੱਕ ਬੁੱਕ ਪੜ੍ਹੀ ਹੋਏਗੀ, ਤੇ ਸਿੱਖ ਵੀ ਨਿਗਲਿਆ ਗਿਆ। ਸਰਦਾਰ ਕੁਲਬੀਰ ਸਿੰਘ ਕੌੜਾ ਦੇ ਵੱਲੋਂ ਉਹ ਬੁੱਕ ਲਿਖੀ ਗਈ ਸੀ। ਹੁਣ ਵੈਸੇ ਉਹ ਇਸ ਦੁਨੀਆ ਦੇ ਵਿੱਚ ਨਹੀਂ, ਪਰ ਅੱਜ ਤੋਂ ਕਾਫੀ ਸਮੇਂ ਪਹਿਲਾਂ ਦੀ ਗੱਲ, ਇੱਕ ਥਾਂ ਦੇ ਉੱਤੇ ਨਾ ਉਹ ਲੈਕਚਰ ਕਰਦੇ ਪਏ ਸੀ। ਜਦੋਂ ਉਹ ਲੈਕਚਰ ਕਰਦੇ ਪਏ ਤੇ ਉਹਨਾਂ ਨੇ ਨਾ ਇੱਕ ਗੱਲ ਆਖੀ, ਸਾਹਮਣੇ ਜਿਹੜੀ ਸੰਗਤ ਬੈਠੀ ਹੋਈ ਸੀ ਉਹਨਾਂ ਨੂੰ ਇੱਕ ਸਵਾਲ ਪੁੱਛਿਆ। ਉਹ ਸਵਾਲ ਕੀ ਸੀ ਜੀ? ਉਹ ਸਵਾਲ ਪੁੱਛਦੇ ਨੇ, ਕਹਿੰਦੇ ਜੇ ਤੁਸੀਂ ਅੱਜ ਸਰਕਾਰ ਨੂੰ ਆਖੋ ਨਾ, ਸਰਕਾਰ ਨੂੰ ਆਖੋ ਵੀ ਤੁਹਾਨੂੰ ਤੋਪ ਦਾ ਲਾਇਸੈਂਸ ਚਾਹੀਦਾ ਹੈ, ਵੀ ਅਸੀਂ ਤੋਪ ਲੈਣੀ ਹੈ, ਸਾਨੂੰ ਤੋਪ ਦਾ ਲਾਇਸੈਂਸ ਚਾਹੀਦਾ ਹੈ, ਤੇ ਸਰਕਾਰ ਜਿਹੜੀ ਹੈ ਨਾ ਤੁਹਾਨੂੰ ਛੋਟੀ ਬੰਦੂਕ ਰੱਖਣ ਦੀ ਵੀ ਇਜਾਜ਼ਤ ਨਹੀਂ ਦੇਵੇਗੀ। ਜੇ ਤੁਸੀਂ ਸਰਕਾਰ ਨੂੰ ਇਹ ਗੱਲ ਆਖੋ ਤੇ ਬੰਦੂਕ ਰੱਖਣ ਦੀ ਵੀ ਇਜਾਜ਼ਤ ਨਹੀਂ ਮਿਲਣੀ। ਪਰ ਉਹਨਾਂ ਨੇ ਅਗਲੀ ਗੱਲ ਆਖੀ, ਕਹਿੰਦੇ ਜੇ ਤੁਸੀਂ ਸਰਕਾਰ ਨੂੰ ਇਹ ਆਖੋ ਨਾ ਵੀ ਤੁਹਾਨੂੰ 100 ਢੋਲਕੀਆਂ ਤੇ 100 ਚਿਮਟੇ ਚਾਹੀਦੇ ਨੇ, ਤੇ ਸਰਕਾਰ ਤੁਹਾਡੇ ਵਾਸਤੇ 1000 ਢੋਲਕੀ ਤੇ 1000 ਚਿਮਟਾ ਪਾਸ ਕਰੇਗੀ। ਪਤਾ ਕਿਉਂ? ਉਹ ਸਾਹਮਣੇ ਜਿਹੜੇ ਬੈਠੇ ਹੋਏ ਸੀ ਕਹਿੰਦੇ ਦੱਸੋ ਜੀ ਕਿਉਂ? ਅੱਗੇ ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਜਿਹੜੀ ਸਰਕਾਰ ਹੈ ਨਾ ਉਹ ਤੁਹਾਨੂੰ ਕੇਵਲ ਢੋਲਕੀਆਂ ਕੁੱਟਣ ਤੇ ਚਿਮਟੇ ਵਜਾਉਣ ਤੱਕ ਹੀ ਸੀਮਿਤ ਰੱਖਣਾ ਚਾਹੁੰਦੀ ਹੈ। ਤੁਸੀਂ ਢੋਲਕੀਆਂ ਕੁੱਟੀ ਜਾਇਓ, ਚਿਮਟੇ ਵਜਾਈ ਜਾਇਓ, ਇੱਕ ਦਿਨ ਐਸਾ ਸਮਾਂ ਆਏਗਾ ਤੁਹਾਡੀ ਅਗਲੀਆਂ ਆਉਣ ਵਾਲੀਆਂ ਪੀੜ੍ਹੀਆਂ ਕਾਲਜਾਂ ਵਿੱਚ ਪੜ੍ਹਦੀਆਂ ਹੋਣਗੀਆਂ, ਯੂਨੀਵਰਸਿਟੀਆਂ ਵਿੱਚ ਪੜ੍ਹਦੀਆਂ ਹੋਣਗੀਆਂ, ਉਹਨਾਂ ਦਾ ਸਟੈਂਡਰਡ ਜਿਹੜਾ ਉਹ ਪੜ੍ਹ ਕੇ ਹਾਈ ਹੋ ਗਿਆ ਹੋਵੇਗਾ। ਤੁਸੀਂ ਉਹਨਾਂ ਨੂੰ ਕਹੋਗੇ ਆਓ ਪੁੱਤ ਤੈਨੂੰ ਢੋਲਕੀ ਵਜਾਣੀ ਸਿਖਾਈਏ, ਆ ਪੁੱਤ ਤੈਨੂੰ ਚਿਮਟੇ ਵਜਾਣੇ ਸਿਖਾਈਏ। ਕਹਿੰਦੇ ਤੁਹਾਡੇ ਬੱਚੇ ਨੇ ਜਿਹੜੇ ਉਹ ਢੋਲਕੀ ਚਿਮਟੇ ਵਾਲੇ ਪਾਸੇ ਨੂੰ ਨਹੀਂ ਆਣਗੇ, ਸਗੋਂ ਦੂਜੀਆਂ ਕੌਮਾਂ ਦੇ ਵੱਲ ਆਪਣਾ ਮੂੰਹ ਕਰ ਜਾਣਗੇ, ਤੁਸੀਂ ਵੇਖਦੇ ਵੇਖਦੇ ਰਹਿ ਜਾਓਗੇ। ਉਹ ਸਗੋਂ ਦੂਜੀਆਂ ਕੌਮਾਂ ਵਾਲੇ ਪਾਸੇ ਆਪਣਾ ਮੂੰਹ ਕਰ ਜਾਣਗੇ। ਕਿਉਂ? ਕਿਉਂਕਿ ਤੁਸੀਂ ਆਪਣੇ ਬੱਚਿਆਂ ਨੂੰ ਕੇਵਲ ਢੋਲਕੀ ਤੇ ਚਿਮਟਿਆਂ ਤੱਕ ਸੀਮਤ ਕਰ ਦਿੱਤਾ। ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸੱਚ ਦਾ ਗਿਆਨ ਸੀ ਨਾ, ਉਹ ਦ੍ਰਿੜ ਨਹੀਂ ਕਰਵਾਇਆ। ਜਿਹੜੀ ਵਿਚਾਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੀ ਉਹ ਨਹੀਂ ਦੱਸੀ ਗਈ। ਇਦਾਂ ਹੀ ਹੁੰਦਾ ਪਿਆ ਨਾ। ਵੇਖੋ ਪ੍ਰਭਾਤ ਫੇਰੀ ਹੁੰਦੀ ਹੈ, ਕਿੰਨੀਆਂ ਢੋਲਕੀਆਂ ਵੱਜਦੀਆਂ ਨੇ, ਕਿੰਨੇ ਚਿਮਟੇ ਵੱਜਦੇ ਨੇ, ਪਰ ਤੁਸੀਂ ਆਮ ਹੀ ਤੁਸੀਂ ਗਿਣਤੀ ਕਰਕੇ ਵੇਖੋ ਗੁਰਦੁਆਰਿਆਂ ਵਿੱਚ ਕਿੰਨੇ ਕੁ ਨੌਜਵਾਨ ਨਜ਼ਰ ਆਉਂਦੇ ਨੇ।
ਕਰੋ ਗਿਣਤੀ, ਬਜ਼ੁਰਗ ਹੀ ਨਜ਼ਰ ਆਉਂਦੇ ਨੇ ਜ਼ਿਆਦਾਤਰ। ਜਿੱਥੇ ਮਰਜ਼ੀ ਚੱਲ ਜਾਓ, ਪੂਰੇ ਵਰਲਡ ਵਿੱਚ ਜਿੱਥੇ ਮਰਜ਼ੀ ਘੁੰਮ ਲਓ, ਜ਼ਿਆਦਾਤਰ ਤੇ ਬਜ਼ੁਰਗ ਹੀ ਨਜ਼ਰ ਆ ਰਹੇ ਨੇ। ਬਜ਼ੁਰਗ ਮਾਤਾਵਾਂ ਨੇ ਤੇ ਬਜ਼ੁਰਗ ਹੀ ਸਾਡੇ ਬਾਪੂ ਜੀ ਨੇ, ਬਹੁਤ ਘੱਟ ਨੌਜਵਾਨ। ਤੇ ਕਈ ਥਾਵਾਂ ਉੱਤੇ ਤੇ ਐਸਾ ਹੈ ਵੀ ਜਿੱਥੇ ਕਿਤੇ ਇੱਕ ਅੱਧਾ ਨੌਜਵਾਨ ਵੀ ਨਜ਼ਰ ਨਹੀਂ ਆਉਂਦਾ। ਇੱਥੇ ਤੇ ਫਿਰ ਨਜ਼ਰ ਆ ਰਹੇ ਨੇ ਨਾ, ਕਈ ਜਗ੍ਹਾਵਾਂ ਤੇ ਐਸੀਆਂ ਮਿਲ ਜਾਣਗੀਆਂ ਜਿੱਥੇ ਬਿਲਕੁਲ ਨਹੀਂ ਨਜ਼ਰ ਆਉਂਦੇ। ਕਿਉਂ ਨਹੀਂ ਆਉਂਦੇ? ਕਾਰਨ ਕਦੀ ਸੋਚਿਆ ਇਹਦਾ ਵੀ ਰੀਜ਼ਨ ਕੀ ਹੈ, ਇਦਾਂ ਕਿਉਂ ਹੋ ਰਿਹਾ? ਉਹਦਾ ਕਾਰਨ ਇੱਕੋ ਹੀ ਹੈ, ਕਿਉਂਕਿ ਸਟੇਜਾਂ ਤੋਂ ਨਾ ਜਿਹੜੀਆਂ ਗੱਲਾਂ ਸੁਣਾਈਆਂ ਗਈਆਂ ਨਾ, ਉਹ ਇਹੀ ਸੀਗੀਆਂ ਕਿ ਬਾਬਾ ਜੀ ਦੇ ਪੈਰ ਨੂੰ ਨਾ ਕੋਈ ਪੱਥਰ ਲੱਗਾ, ਉਹ ਪੱਥਰ ਮੋਮ ਦਾ ਬਣ ਗਿਆ। ਹੁਣ ਨੌਜਵਾਨ ਸੁਣਦਾ ਇਦਾਂ ਦੀ ਗੱਲ? ਉਹ ਪੜ੍ਹਿਆ ਲਿਖਿਆ ਵੀ ਬਾਬਾ ਜੀ ਜਾ ਰਹੇ ਸੀ ਗੱਡੀ ਵਿੱਚ ਬਹਿ ਕੇ, ਬਾਬਾ ਜੀ ਦੀ ਗੱਡੀ 'ਚ ਨਾ ਤੇਲ ਮੁੱਕ ਗਿਆ ਤੇ ਬਾਬਾ ਜੀ ਨੇ ਸੇਵਕ ਨੂੰ ਹੁਕਮ ਕੀਤਾ, ਲਿਆ ਪਾਣੀ ਦੀ ਗੈਲਣ ਭਰ ਕੇ ਇੱਕ। ਕਹਿੰਦੇ ਉਹ ਪਾਣੀ ਦੀ ਗੈਲਣ ਲੈ ਕੇ ਆਇਆ, ਉਹ ਪਾਈ ਗੱਡੀ ਦੇ ਵਿੱਚ, ਪਾਣੀ ਦੇ ਨਾਲ ਹੀ ਬਾਬਾ ਜੀ ਨੇ ਗੱਡੀ ਚਲਾਤੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਬਸ ਆਹ ਕਹਾਣੀਆਂ ਸੁਣਾਈਆਂ ਜਾ ਰਹੀਆਂ। ਤੇ ਨੌਜਵਾਨ ਨੂੰ ਤੁਸੀਂ ਇਹ ਕਹਾਣੀਆਂ ਸੁਣਾਓ, ਉਹ ਯਕੀਨ ਕਰਦਾ ਵੀ ਇਦਾਂ ਹੁੰਦਾ ਹੋਊਗਾ? ਜਿਹੜੀ ਸੱਚ ਦੀ ਧਰਮ ਦੀ ਵਿਚਾਰ ਸੀ ਨਾ, ਉਹ ਦਿੱਤੀ ਨਹੀਂ ਗਈ।